ਕਰੀਏ ਕਿ ਭੱਟੀ ਸਾਹਿਬ ਨੂੰ ਆਪਾਂ ਇੰਜ ਕਰੀਏ ਕਿ ਉਹਨਾਂ ਨੂੰ ਕਹੀਏ ਵੀ ਤੁਹਾਨੂੰ ਪ੍ਰਧਾਨ ਦੀ ਚੋਣ ਲੜਾਵਾਂਗੇ। ਠੀਕ ਹੈ ਜੀ। ਮੈਂ ਤੇ ਕੁੰਦਰਾ ਸਾਹਿਬ ਵੀ ਭੱਟੀ ਸਾਹਿਬ ਦੇ ਘਰ ਚਲੇ ਗਏ। ਘਰ ਚਲੇ ਗਏ। ਭੱਟੀ ਸਾਹਿਬ ਨੂੰ ਸਾਫ਼ ਤੇ ਸਪਸ਼ਟ ਲਫ਼ਜ਼ਾਂ 'ਚ ਇਹੀ ਇਹ ਗੱਲ ਆਖੀ ਵੀ ਅਸੀਂ ਸਾਡਾ ਮਕਸਦ ਸਿਰਫ ਇੰਨਾ ਆ ਕਿ ਅਸੀਂ ਚੋਣ ਲੜਨੀ ਆ ਤੇ ਚੋਣ ਹੋਣੀ ਚਾਹੀਦੀ ਆ, ਸਾਰਿਆਂ ਦੀ ਭਰਾਵਾਂ ਦੀ ਰਾਏ ਆ। ਤੇ ਮੈਂ ਆਪਣੇ ਵੱਲੋਂ ਬਿਆਨਬਾਜ਼ੀ ਕਰਤੀ ਵੀ ਆ ਸਾਨੂੰ ਚੋਣ ਮਨਜ਼ੂਰ ਨਹੀਂ, ਅਸੀਂ ਚੋਣ ਜਿਹੜੀ ਆ ਕਰਾਉਣੀ ਆ। ਤੇ ਇਸ ਸੰਬੰਧ ਡੀਸੀ ਸਾਹਿਬ ਨੂੰ, ਡੀਪੀਆਰ ਸਾਹਿਬ ਨੂੰ ਵੀ ਮਿਲਣ ਜਾ ਰਹੇ ਗਏ। ਚਲੋ ਡੀਸੀ ਸਾਹਿਬ ਨੇ ਸਾਡੀ
ਵਧੀਆ ਸਟਰੈਂਥ ਦੇ ਨਾਲ ਇਕੱਠੇ ਹੋਏ। ਕਿਉਂ ਹੋਏ ਆ? ਕਿ ਸਾਰੇ ਦੁਖੀ ਨੇ, ਸਾਰੇ ਪੀੜਤ ਹੋ ਗਏ ਆ। ਜੇ ਦੁਖੀ ਨਾ ਹੁੰਦੇ ਤਾਂ ਕਦੀ ਵੀ ਨਾ ਇੱਥੇ ਇਕੱਠੇ ਹੁੰਦੇ। ਸੱਚਾਈ ਇਹ ਹੈਗੀ ਜੇ, ਠੀਕ ਹੈ ਨਾ?
ਇਹ ਆ ਵੀ ਆਪਾਂ ਨੂੰ ਕਰਨਾ ਕੀ ਚਾਹੀਦਾ, ਹਾਲਾਤ ਜੋ ਹੈਗੇ ਉਹ ਸਾਰਿਆਂ ਨੂੰ ਪਤਾ ਹੀ ਨੇ।
ਇਹ ਹਾਲਾਤ ਇਹ ਆ ਕਿ ਟਾਈਮ ਲੰਘ ਗਿਆ। ਅੱਜ ਮੇਰੇ ਖਿਆਲ ਨਾਲ ਉਹ ਨਾਮਜ਼ਦਗੀਆਂ ਸੀ, ਕੱਲ ਵੀ ਇੱਕ। ਹੁਣ ਉਹਨਾਂ ਨੇ ਕੀ ਕੀਤਾ ਹੈ ਕਿ ਜਿਹੜੀ ਗੱਲ ਆ, ਜਿਨ੍ਹਾਂ ਦੀਆਂ ਵੋਟਾਂ ਰਹਿ ਗਈਆਂ ਨਾ, ਉਹ ਭਰਨੀਆਂ ਪਰਸੋਂ, ਤਾਂ ਕਿ ਜਿਹੜੇ ਬੰਦਿਆਂ ਦੀਆਂ ਰਹਿ ਗਈਆਂ ਨਾ, ਉਹ ਕਿਉਂ ਰਹੀਆਂ ਸੀ, ਉਹ ਸਾਰਿਆਂ ਨੂੰ ਪਤਾ ਵੀ ਨਹੀਂ ਰਹਿਣ ਦਿੱਤੀਆਂ, ਵੀ ਉਹ ਇੱਥੇ ਕਿਤੇ ਪਾਰਟੀਸਪੇਟ ਨਾ ਕਰ ਪਾਉਣ।
ਪਰਸੋਂ
ਕਿ ਕੱਲ ਦਾ ਦਿਨ ਨਾਮਜ਼ਦਗੀਆਂ ਦਾ ਲੰਘ ਜਵੇ, ਪਰਸੋਂ ਨੂੰ ਵੋਟਾਂ ਉਹਨਾਂ ਨੇ ਬਣਾ ਵੀ ਦੇਣੀਆਂ ਜੀ। ਉਹਦਾ ਆਪਣਾ ਟੇਸਟ ਹੈਗਾ ਅਖਬਾਰ ਦਾ, ਪਰ ਜਿਹੜਾ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਹੈ, ਜੇ ਉਹਨੂੰ ਅਸੀਂ ਅਸੈਪਟ ਨਹੀਂ ਕਰਾਂਗੇ, ਇੱਕ ਤੇ ਸਾਨੂੰ ਚਾਹੀਦੀ ਵੀ ਖਬਰ ਵਾ ਉਹਦੇ ਤੇ ਲੱਗੇ ਸੋਸ਼ਲ ਮੀਡੀਆ ਤੇ, ਪਰ ਅਸੀਂ ਅਸੈਪਟ ਵੀ ਉਹਨੂੰ ਨਹੀਂ ਕਰਦੇ ਵੀ ਹਾਂ ਬਈ ਨਹੀਂ ਨਹੀਂ ਚਾਹੀਦਾ। ਤੇ ਵੇਖੋ, ਪ੍ਰਮਾਤਮਾ ਨੇ ਖੁਸ਼ ਹੋ ਗਿਆ ਅੱਜ।
ਕੱਲ ਨਾਮਜ਼ਦਗੀਆਂ ਹੋ ਗਈਆਂ, ਪਰਸੋਂ ਮੰਨ ਲਓ ਇਹਨਾਂ ਦੀਆਂ ਸਾਰਿਆਂ ਦੀਆਂ ਵੋਟਾਂ ਬਣ ਗਈਆਂ।
ਹਾਂ,
ਅੱਗੇ ਇਹ ਕੀ
ਜਿਹੜਾ ਇਕੱਠ ਆ ਇਹ ਵੀ ਹੁਣ
ਨਹੀਂ, ਇਹ ਇਹਨਾਂ ਦੀ
ਕਰੇਗਾ?
ਖਤਮ ਆ ਜੇ ਵੋਟਾਂ ਬਣ ਜਾਂਦੀਆਂ।
ਵੋਟ ਮੈਂ ਇਹ ਵੀ ਦੱਸ ਦਿੰਦਾ, ਇਹਨਾਂ
ਇਹ ਕੀ ਕਰੇਗਾ?
ਇਹ ਇਕੱਠ ਕੀਤਾ ਵੋਟਾਂ ਬਣਾਉਣ ਵਾਸਤੇ ਤੇ ਜਾਂ ਫਿਰ ਤੁਸੀਂ ਦੱਸੋ ਵੀ ਇਕੱਠ ਵੋਟਾਂ।
ਦੀ ਵੋਟ ਨਹੀਂ ਬਣਾਣੀ, ਵੈਬ ਦੀ ਨਹੀਂ ਜੇ ਬਣਾਣੀ, ਦੀਆਂ ਛੋਟੀਆਂ ਨੇ ਆਪੇ ਕਰ ਲਿਆ, ਕਿੱਦਾਂ ਵਿਸ਼ਵਾਸ ਕਰ ਲਈਏ ਉੱਤੇ ਵੀ ਆਪਾਂ, ਠੀਕ ਹੈ ਨਾ?
ਗਿੱਲ ਸਾਹਿਬ, ਅਸੀਂ ਅਸੀਂ ਫਿਰ ਉੱਥੇ ਵੀ ਨਹੀਂ ਟਿਕੇ, ਅਸੀਂ ਉੱਥੇ ਵੀ ਨਹੀਂ ਟਿਕੇ।
ਹਾਂ,
ਅਸੀਂ ਕਿਹਾ ਫਿਰ ਗਿੱਲ ਸਾਹਿਬ, ਅਸੀਂ ਫਿਰ ਭੱਟੀ ਸਾਹਿਬ ਨੂੰ ਆਖਿਆ, ਭੱਟੀ ਸਾਹਿਬ ਜੇ ਅਸੀਂ ਗਿੱਲ ਸਾਹਿਬ ਨਹੀਂ ਰਹਿਣ ਦਿੱਤੇ ਤੇ ਰਹਿਣ ਹੁਣ ਤੁਹਾਨੂੰ ਵੀ ਨਹੀਂ ਜੇ ਦੇਣਾ। ਅਸੀਂ ਕਰਕੇ ਵਿਖਾਇਆ ਭਾਜੀ, ਹੋਇਆ ਉਹਦਾ ਸਿੱਟਾ ਵਾ ਕਿ ਅੱਜ ਜਿਹੜੀ ਇਹ ਚੋਣ ਹੋ ਰਹੀ ਆ। ਹਕੀਕਤ ਇਹ ਆ ਕਿ ਮੈਂ ਹੁਣ ਵੀ ਡੀਪੀਆਰ ਸਾਹਿਬ ਕੋ, ਇੱਕ ਮਿੰਟ ਅਮਰਿੰਦਰ ਜੀ, ਅਮਰਿੰਦਰ ਜੀ, ਮੈਂ ਹੁਣ ਵੀ ਇਹ ਗੱਲ ਕਹਿ ਕੇ ਆਇਆ ਗਿੱਲ ਸਾਹਿਬ,
ਚਲੋ ਮੁੱਕਦੀ ਗੱਲ ਇਹ ਆ ਵੀ ਅਜੇ ਸਮਾਂ ਹੁਣ ਘੱਟ ਹੈਗਾ ਵਾ, ਆਪਾਂ ਵੀ ਜਾਣਾ ਸਾਰਿਆਂ ਨੇ ਤੇ ਫਿਲਹਾਲ ਤੇ ਮੇਰੇ ਹਿਸਾਬ ਨਾਲ ਇਲੈਕਸ਼ਨ ਤੱਕ ਜਿਹੜਾ ਵੀ ਨਹੀਂ, ਜਿੰਨਾ ਕੁ ਆਪਾਂ ਪਾਰਟੀਸਪੇਟ ਕਰ ਸਕਦੇ ਆ ਜਾਂ ਲੜ ਸਕਦੇ ਆ ਜਾਂ ਬਣਾ ਸਕਦੇ
ਗਿੱਲ ਇੱਧਰ, ਮੈਂ ਹੁਣ ਵੀ ਡੀਪੀਆਰ ਸਾਹਿਬ ਕੋ ਸਿੱਧਾ ਉੱਠ ਕੇ
ਛੇ ਸੱਤ ਅੱਠ ਬੰਦੇ ਹੈਗੇ ਨੇ ਜਿਨ੍ਹਾਂ ਦੀਆਂ ਵੋਟਾਂ ਬਣੀਆਂ। ਪ੍ਰਧਾਨ ਜੀ ਉਹਨਾਂ ਨੇ ਫਾਈਲ ਕੀਤਾ ਕਿ ਹੋਰ ਵੀ ਕਿਸੇ ਨੇ ਫਾਈਲ ਕੀਤਾ?
ਅਜੇ ਨਹੀਂ, ਉਹਨਾਂ ਹੀ ਕੱਲਿਆਂ ਕੀਤਾ।
ਨਹੀਂ ਨਹੀਂ ਯਾਰ, ਅੱਗੇ ਆਇਆ ਤੁਸੀਂ ਪਿੱਛੇ ਕਿਉਂ? ਇਹ ਖੜੇ
ਵੇਬ ਚੈਨਲ ਮੀਡੀਆ ਜਿੰਦਾਬਾਦ, ਵੇਬ ਚੈਨਲ ਮੀਡੀਆ ਜਿੰਦਾਬਾਦ।
ਕਰੋ।
ਗੁਰਪ੍ਰੀਤ ਆ ਬਾਈਟ ਕਰੀਏ, ਫੋਟੋ ਕਰੀਏ, ਇੱਕ ਫੋਟੋ ਕਰ ਦਿਓ।
ਮੇਰਾ ਨਾਮ ਮੇਰਾ ਨਾਮ ਬਿਕਰਮ ਸਿੰਘ ਗਿੱਲ ਹੈ।
ਇਹ ਕਿਸ ਸੰਬੰਧ 'ਚ ਕੀਤੀ ਗਈ?
ਮੈਂ ਮੈਨੂੰ ਲਗਭਗ ਸਾਰੇ ਜਾਣਦੇ ਹੀ ਹੋ ਕਿ ਮੈਂ ਆਪਣਾ ਵੈਬ ਚੈਨਲ ਜਿਹੜਾ ਦੋ ਹਜ਼ਾਰ ਗਿਆਰਾਂ ਤੋਂ ਚਲਾ ਰਿਹਾ। ਅੱਜ ਸਾਰੇ ਵੈਬ ਚੈਨਲਾਂ ਨੂੰ ਅਸੀਂ ਇਕੱਤਰ ਕੀਤਾ ਸੀ, ਆਵਾਜ਼ ਦਿੱਤੀ ਸੀ, ਨਿੱਕਾ ਜਿਹਾ ਹੋਕਾ ਦਿੱਤਾ ਸੀ ਰਾਤ ਨੂੰ ਅਸੀਂ ਇੱਕ WhatsApp ਦੇ ਗਰੁੱਪ ਦੇ ਵਿੱਚ ਕਿ ਸਾਰਿਆਂ ਨੇ ਇਕੱਠੇ ਹੋਣਾ, ਕਿਉਂਕਿ ਪ੍ਰੈਸ ਕਲੱਬ ਦੀਆਂ ਇਲੈਕਸ਼ਨ ਨੂੰ ਲੈ ਕੇ ਜਿਹੜਾ ਇਹ ਮੁੱਦਾ ਸਿਰਿਆ ਹੈ, ਕਿਉਂਕਿ ਜਿਹੜੇ ਜਿੰਨੇ ਵੀ ਅੰਮ੍ਰਿਤਸਰ ਦੇ ਵੈਬ ਵੈਬ ਚੈਨਲ ਨੇ ਨਾ, ਇਹਨਾਂ ਨੂੰ ਵੋਟ ਦਾ ਅਧਿਕਾਰ ਨਹੀਂ ਦਿੱਤਾ ਗਿਆ, ਜਦ ਕਿ ਜਿਹੜੇ ਬਾਹਰੋਂ ਅਥਾਰਟੀਆਂ ਲੈਟਰ ਮਿਲੇ ਨੇ, ਜਿਹੜੇ ਬਾਹਰ ਦੇ ਵੈਬ ਚੈਨਲ ਸੀ, ਉਹਨਾਂ ਨੂੰ ਦਿੱਤਾ ਗਿਆ। ਹੁਣ ਉਹ ਉੱਥੇ ਵੀ ਜਿਹੜਾ ਨਿੱਕਾ ਵੱਡਾ, ਛੋਟੇ ਵੱਡੇ ਚੈਨਲ ਇਹ ਆ, ਇਹ ਕੀਤਾ ਜਾਂਦਾ ਹਮੇਸ਼ਾ ਜਿਹੜਾ ਵਾ ਵੈਬ ਚੈਨਲਾਂ ਦੇ ਨਾਲ।
ਕੀ ਇਹਨਾਂ ਨੂੰ ਅਧਿਕਾਰ ਹੈਗਾ ਇਸ ਤਰ੍ਹਾਂ ਸਾਰਾ ਕਰਨ ਦਾ?
ਪਹਿਲੇ ਨਹੀਂ ਅਧਿਕਾਰ ਨਹੀਂ ਹੈ, ਇੱਕ ਸਰਕਾਰ ਦੀ ਨਾਕਾਮੀ ਹੈ ਕਿ ਪਾਲਿਸੀ ਅਜੇ ਤਾਈਂ ਵੈਬ ਚੈਨਲਾਂ ਵਾਸਤੇ ਕੋਈ ਸਟਰੋਂਗ ਨਹੀਂ ਬਣਾਈ ਗਈ, ਜਿਹੜੀ ਕਿ ਬਣਾਉਣੀ ਚਾਹੀਦੀ ਸੀਗੀ। ਜਿਹੜੀ ਪਾਲਿਸੀ ਬਣਾਈ ਗਈ ਆ, ਉਹ ਪਾਲਿਸੀ ਜਿਹੜੀ ਆ ਉਹਨੂੰ ਅਸੀਂ ਪਹਿਲਾਂ ਹੀ ਨਕਾਰ ਚੁੱਕੇ ਆ, ਕਿਉਂਕਿ ਉਹਦੇ ਵਾਸਤੇ ਪੰਜ ਲੱਖ ਜਿਹੜਾ ਸਬਸਕ੍ਰਾਈਬਰ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ, ਫਿਰ ਜਾ ਕੇ ਪਾਲਿਸੀ ਬਣਦੀ ਹੈ, ਉਹ ਪਾਲਿਸੀ ਦੇ ਅਧੀਨ ਆਉਂਦੇ ਆ। ਹੁਣ ਉਹ ਪਾਲਿਸੀ ਜਿੰਨਾ ਚਿਰ ਪੰਜ ਲੱਖ ਨਹੀਂ ਸਬਸਕ੍ਰਾਈਬਰ ਹੋਏਗਾ, ਇਹਦਾ ਮਤਲਬ ਵੀ ਪੰਜ ਲੱਖ ਸਬਸਕ੍ਰਾਈਬਰ ਕਰਨ ਤੱਕ ਵੈਬ ਚੈਨਲ ਜਿਹੜੇ ਅਨਅਧਿਕਾਰਤ ਹੋਣਗੇ, ਇਲੀਗਲ ਕੰਮ ਕਰਨਗੇ, ਫਿਰ ਉਹਨਾਂ ਤੇ ਕੱਲ੍ਹ ਨੂੰ ਕੋਈ ਕਾਰਵਾਈ ਹੋ ਜਾਏਗੀ ਤਾਂ ਉਹ ਤਾਂ ਵਿਚਾਰੇ ਫਸ ਗਏ ਪਹਿਲੇ ਹੀ। ਹੁਣ ਪੰਜ ਲੱਖ ਦਾ ਕ੍ਰਾਈਟੇਰੀਆ ਬਹੁਤ ਵੱਡਾ ਹੈ, ਪੰਜ ਲੱਖ ਫੋਲੋਅਰ ਜਿਹੜਾ ਆ ਉਹ ਨਹੀਂ ਹੋਣੇ ਚਾਹੀਦਾ, ਉਹਦਾ ਕੋਈ ਕ੍ਰਾਈਟੇਰੀਆ ਨਹੀਂ। ਉਹ ਨਵਾਂ ਸਟੈਪ ਕੋਈ ਸਟਾਰਟਅਪ ਚਾਲੂ ਕਰਨ ਵਾਸਤੇ ਪਾਲਿਸੀ ਬਣਾਉਣੀ ਚਾਹੀਦੀ ਹੈ।
ਨਹੀਂ, ਦੇਖੋ, ਗੱਲ ਤੇ ਹੋਣੀ ਚਾਹੀਦੀ ਹੈ ਕਿ ਉਹ ਕੰਮ ਕਿੰਨੀ ਦੇਰ ਤੋਂ ਕਰਦਾ ਪਿਆ ਜਾਂ ਕਿੰਨੀ ਦੇਰ ਹੋ ਗਈ ਉਹਨੂੰ ਇਸ ਪੇਸ਼ੇ ਦੇ ਨਾਲ ਜੁੜੇ, ਉਹ ਵੀ ਚੀਜ਼ ਵੇਖੀ ਜਾਣੀ ਚਾਹੀਦੀ ਹੈ ਕਿ ਨਾ ਕਿ ਉਹ ਫਾਲੋਅਰ, ਲਾਈਕ, ਕਮੈਂਟ ਤੇ ਹੀ ਬਸ ਇਸ ਤਰ੍ਹਾਂ ਬੇਸ ਕਰੀ ਜਾ।
ਨਹੀਂ, ਇਹ ਦੇਖੋ, ਕੋਈ ਵੀ ਅਦਾਰਾ ਬਣਦਾ ਹੈ, ਅਦਾਰਾ ਬਣਦਾ ਹੈ ਨਾ, ਉਹਨੂੰ ਸਟਾਰਟਅਪ ਦੀ ਲੋੜ ਹੁੰਦੀ ਹੈ।
ਸਪੋਰਟ ਵੀ ਹੋਣੀ ਚਾਹੀਦੀ,
ਸਟਾਰਟਅਪ ਕਰਨ ਲੱਗਿਆ ਜਦੋਂ ਉਹਦੀਆਂ ਫਾਰਮੈਲਿਟੀਆਂ ਜਿਹੜੀਆਂ ਨੇ ਉਹ ਪੂਰਾ ਕਰ ਦੇਵੇ ਕੋਈ, ਉਹ ਅਦਾਰਾ ਜ਼ੀਰੋ ਤੋਂ ਹੀ ਸ਼ੁਰੂ ਹੁੰਦਾ। ਕੋਈ ਵੀ ਅਦਾਰਾ ਜਿਹੜਾ ਜ਼ੀਰੋ ਤੋਂ ਸ਼ੁਰੂ ਹੁੰਦਾ, ਨਾ ਕਿ ਪੰਜ ਲੱਖ ਫੋਲੋਅਰ ਤੋਂ ਜਾ ਕੇ ਸ਼ੁਰੂ ਹੋਣਾ। ਜੇ ਅਸੀਂ ਪੰਜ ਲੱਖ ਫੋਲੋਅਰ ਤੱਕ ਦੀ ਵੇਟ ਕਰਾਂਗੇ, ਤਦ ਤੱਕ ਅਸੀਂ ਇਲੀਗਲ ਕੰਮ ਕਰਾਂਗੇ। ਇਲੀਗਲ ਕੰਮ ਕਰਨਾ ਨਹੀਂ ਅਸੀਂ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਕੰਮ ਕਰ ਰਿਹਾ ਹੈ ਉਹ ਸਟਾਰਟਿੰਗ ਤੋਂ ਹੀ ਲੀਗਲ ਕਰੇ। ਹਾਂ, ਉਸ ਇਨ ਬਿਟਵੀਨ ਕੋਈ ਉਹ ਗਲਤੀ ਕਰਦਾ ਤਾਂ ਉਹਦਾ ਸਜ਼ਾ ਦਾ ਹੱਕਦਾਰ ਉਹ ਹੋਵੇਗਾ। ਹੁਣ ਵੋਟ ਦਾ ਅਧਿਕਾਰ ਜਿਹੜਾ ਹੈ ਉਹ ਉਹਦੇ ਵਾਸਤੇ ਜੇ ਅਗਰ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਨੂੰ ਲੱਗਦਾ ਹੈ ਜਾਂ ਪ੍ਰਸ਼ਾਸਨ ਨੂੰ ਲੱਗਦਾ ਜਾਂ ਡੀਪੀਆਰਓ ਨੂੰ ਲੱਗਦਾ ਹੈ, ਤਾਂ ਉਹ ਕ੍ਰਾਈਟੇਰੀਆ ਬਣਾ ਦੇਵੇ, ਇੰਨੇ ਫੋਲੋਅਰ ਵਾਲਾ ਜਿਹੜਾ ਹੈ ਉਹਨੂੰ ਅਸੀਂ ਲੈ ਲਵਾਂਗੇ। ਹੁਣ ਘੱਟੋ ਘੱਟ ਫੋਲੋਅਰ ਵਾਲਾ ਰੱਖਣਾ ਚਾਹੀਦਾ। ਹੁਣ ਮਿਲੀਅਨ ਫੋਲੋਅਰ ਤਾਂ ਵਾਲੀ ਤੇ ਕੋਈ ਗੱਲਬਾਤ ਹੀ ਨਹੀਂ ਹੈਗੀ ਕਿ ਮਿਲੀਅਨ ਫੋਲੋਅਰ ਹੋਣਗੇ ਤੇ ਫਿਰ ਕ੍ਰਾਈਟੇਰੀਆ ਦੇ ਵਿੱਚ ਆਊਗਾ, ਜਾਂ ਉਹ ਮਿਲੀਅਨ ਵਾਲਾ ਜਿਹੜਾ ਉਹ ਕਾਨੂੰਨੀ ਤੌਰ ਤੇ ਸਹੀ ਹੋ ਜਾਊਗਾ, ਕਿਉਂਕਿ ਕਾਨੂੰਨ ਤੇ ਸਾਰਿਆਂ ਲਈ ਬਰਾਬਰ ਆ ਨਾ। ਅਖਬਾਰ ਚਾਹੇ ਛੋਟੀ ਹੈ ਤੇ ਚਾਹੇ ਵੱਡੀ ਹੈ, ਚੈਨਲ ਛੋਟਾ ਹੈ ਜਾਂ ਵੱਡਾ ਹੈ, ਉਹਦੇ ਲਈ ਪਾਲਿਸੀ ਇੱਕੋ ਹੀ ਹੋਣੀ ਚਾਹੀਦੀ ਆ, ਨਾ ਕਿ ਦੋ ਦੋਗਲੀ ਨੀਤੀ ਹੋਣੀ ਚਾਹੀਦੀ ਉਹਦੇ ਵਾਸਤੇ।
ਇਹ ਵਿਤਕਰਾ ਜਿਹੜਾ
ਅ, ਵਿਕਰਮ ਜੀ, ਹਮੇਸ਼ਾ
ਹੂੰ
ਕੀਤਾ ਜਾ ਰਿਹਾ ਇਹਨਾਂ ਵੱਲੋਂ, ਹੁਣ ਇਹਨਾਂ ਨੂੰ ਚਾਹੀਦਾ ਨਹੀਂ ਕਿ ਜਿਸ ਤਰ੍ਹਾਂ ਇਹ ਵੀ ਮੈਂਬਰ ਨਾਲ ਜੁੜ ਕੇ ਕੰਮ ਕਰਦੇ ਆ, ਇਸ ਤਰ੍ਹਾਂ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੀਦਾ, ਇੱਦਾਂ ਦਾ ਇਹਨਾਂ ਨੂੰ ਕਰਨਾ ਚਾਹੀਦਾ।
ਦੇਖੋ, ਮੇਰੇ ਖਿਆਲ ਨਾਲ ਜਿੰਨੇ ਕੁ ਚੈਨਲ ਮੇਰੇ ਸਾਹਮਣੇ ਲੱਗੇ ਆ, ਇਹ ਸਾਰੇ ਹੀ ਪ੍ਰਸ਼ਾਸਨ ਦੀ ਕਵਰੇਜ ਕਰਦੇ ਆ।
ਪ੍ਰਸ਼ਾਸਨ ਦੀਆਂ ਨਜ਼ਰਾਂ 'ਚ ਹੁੰਦੇ ਆ, ਪ੍ਰਸ਼ਾਸਨ ਨੂੰ ਵੀ ਪਤਾ ਹੁੰਦਾ, ਪ੍ਰਸ਼ਾਸਨ ਇਹਨਾਂ ਨੂੰ ਇਨਵਾਈਟ ਵੀ ਭੇਜਦਾ, ਇਨਵਾਈਟ ਭੇਜਦਾ ਇਟ ਮੀਨ ਕਿ ਇਹਨਾਂ ਨੂੰ ਉਹਨਾਂ ਨੂੰ ਲੋੜ ਆ ਸਾਡੀ ਖਬਰ ਲਵਾਉਣ ਦੀ। ਜੇ ਉਹ ਸਾਡੀਆਂ ਖਬਰਾਂ ਦੀ ਜ਼ਰੂਰਤ ਹੈ ਤੇ ਸਾਡੀ ਜ਼ਰੂਰਤ ਕਿਉਂ ਨਹੀਂ ਆ ਉਹਨੂੰ? ਤੇ ਸਾਡੀ ਜ਼ਰੂਰਤ ਵੀ ਹੋਣੀ ਚਾਹੀਦੀ ਆ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਡੇ ਜਿਹੜੇ ਵੈਬ ਚੈਨਲ ਦੇ ਨੇ ਵੀ ਵੀਰ ਭਰਾ ਚਲਾ ਰਹੇ ਨੇ, ਉਹਨਾਂ ਨੂੰ ਮਾਨ ਸਨਮਾਨ ਪ੍ਰੋਪਰ ਮਿਲੇ। ਹਾਂ, ਰਹੀ ਗੱਲ ਕੋਈ ਗਲਤੀ ਕਰਦਾ ਤਾਂ ਉਹਦੀ ਸਜ਼ਾ ਤੇ ਨੈਚੁਰਲੀ ਆ, ਕੋਈ ਵੀ ਕਾਨੂੰਨ ਦਾ ਕੋਈ ਵੀ ਵੱਡਾ ਤੋਂ ਵੱਡਾ ਵੀ ਬੰਦਾ ਹੋਵੇ, ਉਹਨੂੰ ਕਾਨੂੰਨਨ ਅਗਰ ਕੋਈ ਗਲਤੀ ਕਰਦਾ ਤਾਂ ਉਹਦੀ ਸਜ਼ਾ ਤੇ ਉਹਨੂੰ ਦੇਣੀ ਬਣਦੀ ਆ।
ਅ, ਵਿਕਰਮ ਜੀ, ਹਮੇਸ਼ਾ ਦੇਖਿਆ ਜਾਂਦਾ ਹੈ ਕਿ ਜਿੱਤਣ ਤੋਂ ਪਹਿਲਾਂ ਵਾਅਦੇ ਕੀਤੇ ਜਾਂਦੇ ਨੇ ਕਿ ਵੈਬ ਚੈਨਲ ਨੂੰ ਉਹਦਾ ਬਣਦਾ ਸਥਾਨ ਮਿਲਿਆ ਜਾਏਗਾ, ਲੇਕਿਨ ਜਿੱਤਣ ਤੋਂ ਬਾਅਦ ਵੈਬ ਚੈਨਲ ਨੂੰ ਉਹ ਸਥਾਨ ਨਹੀਂ ਮਿਲਦਾ।
ਹੂੰ
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਿਛਲੇ ਸਾਲ ਜਦੋਂ ਦੋ ਸਾਲ ਪਹਿਲੇ ਇਲੈਕਸ਼ਨ ਹੋਈ ਸੀਗੀ, ਰਜੇਸ਼ ਗਿੱਲ ਹੁਣੀ ਪ੍ਰਧਾਨ ਬਣੇ ਸੀਗੇ, ਉਹਨਾਂ ਨਾਲ ਮੇਰੀ ਮੀਟਿੰਗ ਹੋਈ। ਉਹਨਾਂ ਨਾਲ ਮੈਂ ਦੱਸਿਆ ਕਿ ਵੈਬ ਚੈਨਲਾਂ ਨੂੰ ਇਸ ਵਾਰੀ ਤੁਸੀਂ ਮੈਂਬਰ ਜ਼ਰੂਰ ਲਓ ਵਿੱਚ। ਉਹਨਾਂ ਨੇ ਮੇਰੇ ਕੋਲ ਕ੍ਰਾਈਟੇਰੀਆ ਵੀ ਮੰਗਾਇਆ ਕਿ ਕਿੰਨੇ ਫੋਲੋਅਰ ਘੱਟੋ ਘੱਟ ਅਸੀਂ ਬਣਾਈਏ। ਉਹਨਾਂ ਨੇ ਇੱਕ ਸਾਰਾ ਪਰਫੋਰਮਾ ਬਣਵਾਇਆ। ਮੈਂ ਤਿੰਨ ਵਾਰੀ ਉਹਨਾਂ ਨੂੰ WhatsApp ਤੇ ਪਰਫੋਰਮਾ ਸੈਂਡ ਕੀਤਾ, ਲੇਕਿਨ ਕਿਸੇ ਨੇ ਉਹਨਾਂ ਦੀ ਮਤਲਬ ਐਂਟਰੀ ਨਹੀਂ ਕਰਵਾਈ ਵੈਬ ਉਹਦੇ ਵਿੱਚ, ਪ੍ਰੈਸ ਕਲੱਬ ਦੇ ਵਿੱਚ। ਹੁਣ ਵੀ ਜਿਹੜਾ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਇਲੈਕਸ਼ਨ ਹੋਣ ਦੇਵੋ, ਇਲੈਕਸ਼ਨ ਤੋਂ ਬਾਅਦ ਜਿਹੜਾ ਜਿੱਤੇਗਾ ਪ੍ਰਧਾਨ ਉਹ ਜਿਹੜਾ ਵਾ ਉਹ ਮੈਂਬਰ ਬਣਾ ਲੈਣਗੇ ਤੁਹਾਡੇ ਵੈਬ ਚੈਨਲਾਂ ਦੇ ਪੱਤਰਕਾਰਾਂ ਨੂੰ। ਪਰ ਵੈਬ ਚੈਨਲਾਂ ਦੇ ਪੱਤਰਕਾਰਾਂ ਨੂੰ ਮੈਂਬਰ ਸਿਰਫ ਮੈਂਬਰ ਬਣਾਉਣ ਦਾ, ਵੋਟ ਪਾਉਣ ਦਾ ਅਧਿਕਾਰ ਉਹਨਾਂ ਨੂੰ ਫੇਰ ਨਹੀਂ ਦਿੱਤਾ ਜਾਣਾ, ਜਿੱਥੋਂ ਤੱਕ ਮੈਨੂੰ ਪਤਾ ਹੈ।
ਮੈਂਬਰ ਹੀ।
ਕਿਉਂਕਿ ਜੇ ਵੋਟ ਪਾਉਣ ਦਾ ਅਧਿਕਾਰ ਨਹੀਂ ਹੈ, ਇਟ ਮੀਨ ਕਿ ਸਾਨੂੰ ਕਿਸੇ ਨੂੰ ਅਹੁਦੇਦਾਰੀ ਲੈਣ ਦਾ ਵੀ ਅਧਿਕਾਰ ਨਹੀਂ ਹੋਏਗਾ, ਇਲੈਕਸ਼ਨ ਲੜਨ ਦਾ ਵੀ ਅਧਿਕਾਰ ਨਹੀਂ ਹੋਏਗਾ। ਜੇ ਅਧਿਕਾਰ ਨਹੀਂ ਹੈ ਤਾਂ ਅਸੀਂ ਆਪਣੀ ਗੱਲ ਕਿੱਥੋਂ ਰੱਖ ਲਵਾਂਗੇ? ਤੇ ਜੇ ਸਾਡੇ ਕਿਸੇ ਵੀ ਇਹ ਇਸ ਵੇਲੇ ਅਸੀਂ ਇਹ ਕਹਿੰਦੇ ਆ ਪ੍ਰਸ਼ਾਸਨ ਦੇ ਅੱਗੇ ਪਹਿਲੀ ਦੀ ਗੱਲ ਤੇ ਬੇਨਤੀ ਕਰ ਰਹੇ ਹਾਂ ਕਿ ਸਾਡੇ ਪੱਤਰਕਾਰਾਂ ਨੂੰ, ਵੀਰਾਂ ਨੂੰ ਵੀ ਜਿਹੜਾ ਮਾਨ ਸਨਮਾਨ ਦਿੱਤਾ ਹੈ, ਉਹਨਾਂ ਦੀ ਵੀ ਵੋਟ ਬਣਾਈ ਜਾਵੇ। ਅਸੀਂ ਕੱਲ੍ਹ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ, ਜਿਹਦੇ ਵਿੱਚ ਇਹ ਮੰਗ ਰੱਖੀ ਜਾਊਗੀ ਕਿ ਜਿਹੜੇ ਵੀ ਪੱਤਰਕਾਰ ਤੁਹਾਨੂੰ ਲੱਗਦਾ ਹੈ ਕਿ ਜੈਨੂਅਨ ਨੇ ਔਰ ਉਹਨਾਂ ਦੇ ਵੈਬ ਚੈਨਲ ਚੱਲ ਰਹੇ ਨੇ ਔਰ ਉਹ ਵੈਬ ਚੈਨਲ ਲਈ ਵਾਕਿਆ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ ਔਰ ਉਹਨਾਂ ਦੀ ਕੋਈ ਸ਼ਿਕਾਇਤ ਨਹੀਂ ਆ, ਉਹਨਾਂ ਦੇ ਵੋਟ ਉਹਨਾਂ ਨੂੰ ਬਣਾਉਣ ਦਾ ਜਿਹੜਾ ਵਾ ਉਹਨਾਂ ਦੀ ਬਣਾਈ ਜਾਵੇ ਤੇ ਉਹਨਾਂ ਦੀ ਵੋਟ ਬਣਾਉਣ ਤੋਂ ਬਾਅਦ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੋਵੇ। ਤੇ ਨਾਲ ਹੀ ਜਿਹੜਾ ਵੀ ਉਹ ਐਕਸਪੀਰੀਅੰਸ ਪੂਰਾ ਕਰਦਾ ਹੈ, ਘੱਟੋ ਘੱਟ ਤਿੰਨ ਚਾਰ ਸਾਲ ਦਾ, ਪੰਜ ਸਾਲ ਦਾ ਐਕਸਪੀਰੀਅੰਸ ਹੈਗਾ ਵੈਬ ਚੈਨਲ ਦਾ, ਉਹ ਵੈਬ ਚੈਨਲ ਦਾ ਜੇ ਕੋਈ ਪੱਤਰਕਾਰ ਹੈ, ਕੰਮ ਕਰ ਰਿਹਾ, ਵੋਟ ਬਣਦੀ ਹੈ ਉਹਦੀ, ਉਹਨੂੰ ਇਲੈਕਸ਼ਨ ਲੜਨ ਦਾ ਵੀ ਅਧਿਕਾਰ ਹੋਵੇ।
ਧੰਨਵਾਦ।
ਜਿਸ ਲਈ ਮੈਂ ਘੱਟੋ ਘੱਟ ਪਿਛਲੇ ਦੋ ਸਾਲ ਤੋਂ ਉਪਰਾਲੇ ਕਰ ਰਿਹਾ ਸੀ। ਅੱਜ ਉਹ ਦਿਨ ਅਖੀਰ ਉਸ ਜਿਹੜੀ ਮੇਰੀ ਸੋਚ ਸੀ ਉਹਨੂੰ ਅੱਜ ਫੁੱਲ ਲੱਗੇ ਨੇ ਕਿ ਅੱਜ ਸੋਸ਼ਲ ਮੀਡੀਆ ਜਿਹੜਾ ਕਿ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਮੰਗ ਆ। ਮੈਂ ਬਾਰ-ਬਾਰ ਕਹਿੰਦਾ ਆ ਰਿਹਾ ਵਾਂ ਵੀ ਦੇਖੋ, ਸਮਾਂ ਸੀ ਕਿਸੇ ਵੇਲੇ ਜਦੋਂ ਪ੍ਰਿੰਟ ਮੀਡੀਆ ਚੱਲਦਾ ਹੁੰਦਾ ਸੀ, ਕਦੀ ਰੇਡੀਓ ਚੱਲਦਾ ਸੀ, ਰੇਡੀਓ ਤੋਂ ਟੈਲੀਵਿਜ਼ਨ ਤੇ ਵੀ ਗਏ, ਸਮੇਂ ਦੀ ਮੰਗ ਸੀ। ਉਸ ਤੋਂ ਬਾਅਦ ਪ੍ਰਿੰਟ ਮੀਡੀਆ ਚੱਲਦਾ ਸੀ, ਇਲੈਕਟ੍ਰੋਨਿਕ ਮੀਡੀਆ ਸ਼ੁਰੂ ਹੋਇਆ, ਸਮੇਂ ਦੀ ਮੰਗ ਸੀ। ਹੁਣ ਅੱਜ ਕੱਲ੍ਹ ਦੀਆਂ ਸਰਕਾਰਾਂ ਕੀ ਕਰਦੀਆਂ ਨੇ ਵੀ ਆਹ ਜਿਹੜਾ ਇਸ ਵੇਲੇ ਸੋਸ਼ਲ ਮੀਡੀਆ ਵਾ, ਜਿਹਦੇ ਵਿੱਚ YouTube channel, Facebook channel, Instagram, ਇਹ ਇਹਦੇ ਵਿੱਚ ਜਿਹੜੇ ਪੱਤਰਕਾਰ ਕੰਮ ਕਰਦੇ ਪਏ ਨੇ, ਇਹਨਾਂ ਨੂੰ ਹੁਣ ਕਿਉਂ ਨਹੀਂ ਮੀਡੀਆ ਦਾ ਦਰਜਾ ਦਿੱਤਾ ਜਾਂਦਾ? ਬਾਰ-ਬਾਰ ਇਹਨਾਂ ਨੂੰ ਕਿਉਂ ਪਿੱਛੇ ਪਾਇਆ ਜਾਂਦਾ? ਕਿਉਂਕਿ ਹੁਣ ਤੇ ਪ੍ਰਿੰਟ ਮੀਡੀਆ ਦੇ ਇੱਕ ਤਰ੍ਹਾਂ ਖਤਮ ਹੋਣ ਦੇ ਕੰਢੇ ਤੇ ਪਹੁੰਚ ਚੁੱਕਾ ਹੋਇਆ ਵਾ। ਤੇ ਮੈਂ ਪ੍ਰਿੰਟ ਮੀਡੀਆ ਵਾਲਿਆਂ ਨੂੰ ਵੀ ਕਹਾਂਗਾ ਕਿ ਅਗਾਂਹ ਤੁਹਾਡਾ ਆਉਣ ਵਾਲਾ ਫਿਊਚਰ ਜਿਹੜਾ ਵਾ ਉਹ ਇਸ ਸੋਸ਼ਲ ਮੀਡੀਆ ਹੀ ਹੈ। ਤੇ
ਵੈਬ ਮੀਡੀਆ 'ਚ?
ਜਾਗਰਤੀ ਨਹੀਂ ਸੀ ਆ ਰਹੀ ਪੱਤਰਕਾਰਾਂ ਦੇ ਵਿੱਚ, ਤਾਂ ਹੀ ਮੈਂ ਕਿਹਾ ਨਾ ਵੀ ਅੱਜ ਖੁਸ਼ੀ ਵਾਲਾ ਦਿਨ ਵਾ ਵੀ ਜਿਹੜੀ ਅੱਜ YouTube ਚੈਨਲਾਂ ਦੇ ਜਾਂ ਸੋਸ਼ਲ ਮੀਡੀਆ ਦੇ ਪੱਤਰਕਾਰ, ਅੱਜ ਉਹਨਾਂ 'ਚ ਜਾਗਰਤੀ ਆਈ ਹੈ ਤੇ ਉਹਨਾਂ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਕੰਪਨੀ ਬਾਗ ਵਿੱਚ ਇੱਕ ਭਰਵੀਂ ਮੀਟਿੰਗ, ਐਡੀ ਵਧੀਆ ਮੀਟਿੰਗ ਕੀਤੀ ਅੱਜ ਇਹਨਾਂ ਨੇ। ਮੇਰਾ ਦੇਖ ਕੇ ਮਨ ਬਹੁਤ ਖੁਸ਼ ਹੋਇਆ ਵੀ ਅੱਜ ਉਹ ਜਿਹੜੀ ਸੋਚ ਸੀ ਉਹ ਪੂਰੀ ਹੁੰਦੀ ਜਾ ਰਹੀ ਹੈ।
ਤੁਸੀਂ ਇਹ ਵੀ ਸਮਝਦੇ ਵੀ ਕਾਫੀ ਦੇਰ ਬਾਅਦ ਸੰਘਰਸ਼ ਹੋ ਰਿਹਾ ਵਾ, ਬਹੁਤ ਲੇਟ ਆਪਾਂ ਇਸ ਵੇਲੇ।
ਬਿਲਕੁਲ ਜੀ, ਇਹ ਇਹ ਜਦੋਂ ਕਿ ਮੈਂ ਦੋ ਸਾਲ ਪਹਿਲਾਂ ਤੋਂ ਗੱਲ ਕਰ ਰਿਹਾ, ਮੈਂ ਦੋ ਸਾਲ ਤੋਂ ਕੋਸ਼ਿਸ਼ਾਂ ਕਰਦਾ ਵੀ ਇਹ ਤੇ ਤੁਹਾਨੂੰ ਬਹੁਤ ਜਲਦੀ ਪਹਿਲਾਂ ਸ਼ੁਰੂ ਕਰ ਲੈਣਾ ਚਾਹੀਦਾ ਸੀ, ਪਰ ਦੇਰ ਆਏ ਚਲੋ ਦਰੁਸਤ ਆਏ। ਅਜੇ ਵੀ ਤੁਸੀਂ ਜਾਗ ਪਏ, ਕਦੀ ਦੇਰ ਨਹੀਂ ਹੁੰਦੀ। ਆਪਾਂ ਸ਼ੁਰੂਆਤ ਕਰਦੇ ਹਾਂ, ਫਿਰ ਨਵੇਂ ਸਿਰੇ ਤੋਂ ਸ਼ੁਰੂਆਤ ਕਰਦੇ ਹਾਂ ਤੇ ਜ਼ਰੂਰ ਆਪਾਂ ਸੋਸ਼ਲ ਮੀਡੀਆ ਨੂੰ ਦੇ ਪੱਤਰਕਾਰਾਂ ਨੂੰ ਪੱਤਰਕਾਰਾਂ ਦਾ ਬਣਦਾ ਦਰਜਾ ਜਿਹੜਾ ਵਾ ਉਹ ਇਹਨਾਂ ਨੂੰ ਜ਼ਰੂਰ ਮਿਲੇਗਾ ਤੇ ਦਵਾਵਾਂਗੇ ਵੀ ਜ਼ਰੂਰ।
ਜਦੋਂ
ਆਉਣ ਵਾਲੇ ਟਾਈਮ 'ਚ ਲੱਗਦਾ ਵੀ ਇਹਨਾਂ ਨੂੰ ਵਧੀਆ ਅਹੁਦਾ ਮਿਲੇਗਾ ਜੀ ਇਲੈਕਸ਼ਨਾਂ ਦੇ ਵਿੱਚ? ਇਹ ਮੀਟਿੰਗ ਕਿਉਂ ਕਰਨੀ?
ਵੀ ਇਹਨਾਂ ਨੂੰ ਜਿਹੜੇ YouTube channel ਜਾਂ ਸੋਸ਼ਲ ਮੀਡੀਆ ਦੇ ਜਿਹੜੇ ਪੱਤਰਕਾਰ ਆ, ਇਹਨਾਂ ਨੂੰ ਅੱਜ ਇਗਨੋਰ ਕਰ ਦਿੱਤਾ ਗਿਆ। ਜਿਹੜੀ ਪ੍ਰੈਸ ਕਲੱਬ ਅੰਮ੍ਰਿਤਸਰ ਦੀ ਚੋਣ ਹੈ, ਨਾ ਤੇ ਇਹਨਾਂ ਦੀਆਂ ਵੋਟਾਂ ਬਣਾਈਆਂ ਗਈਆਂ ਤੇ ਇਹਨਾਂ ਨੂੰ ਨਾ ਹੀ ਵੋਟ ਦਾ ਅਧਿਕਾਰ ਦਿੱਤਾ ਗਿਆ ਵਾ। ਪਰ ਇੱਕ ਗੱਲ ਮੈਂ ਆਪਣੇ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਨੂੰ ਕਹਿਣੀ ਚਾਹਾਂਗਾ, ਇੱਕ ਸਲਾਹ ਦੇਵਾਂਗਾ ਵੀ ਦੇਖੋ, ਠੀਕ ਹੈ ਸਾਰੇ ਆਪੋ ਆਪਣੀ ਥਾਂ ਤੇ ਨੇ, ਪਰ ਤੁਹਾਨੂੰ ਇੱਕ ਵਾਰੀ ਆਪਣੀ ਹੋਂਦ ਦਾ ਅਹਿਸਾਸ ਇਹਨਾਂ ਨੂੰ ਕਰਵਾਉਣਾ ਪਏਗਾ। ਇਸ ਲਈ ਮੇਰੀ ਤੁਹਾਨੂੰ ਸਲਾਹ ਹੈ ਵੀ ਤੁਸੀਂ ਆਪਸ 'ਚ ਚੰਗੀ ਤਰ੍ਹਾਂ ਵਿਚਾਰ ਵਿਮਰਸ਼ ਕਰਕੇ ਆਪਣੀ ਹੋਂਦ ਦਾ ਅਹਿਸਾਸ ਕਰਾਓ ਇਹਨਾਂ ਨੂੰ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਆਉਣ ਵਾਲਾ ਜਿਹੜਾ ਮੀਡੀਆ ਹੈ ਉਹ ਸੋਸ਼ਲ ਮੀਡੀਆ ਹੈ।
ਤੁਸੀਂ ਇਹ ਸਮਝਦੇ ਹੋ ਵੀ ਅੱਜ ਜਿਹੜੀ ਮੀਟਿੰਗ ਹੋਈ ਹੈ, ਤੁਸੀਂ ਸਮਝਦੇ ਹੋ ਵੀ ਇਹਨਾਂ ਨੂੰ ਕੋਈ ਧਰਾਤਲ ਮਿਲੀ ਹੈ, ਕੋਈ ਇਹਨਾਂ ਨੂੰ ਜਗ੍ਹਾ ਮਿਲ ਗਈ ਹੈ?
ਕੀ ਇਹਨਾਂ ਨੂੰ ਅਧਿਕਾਰ ਹੈਗਾ ਵਾ?
ਦੇਖੋ ਜੀ, ਸ਼ੁਰੂਆਤ ਲਈ ਕਦੀ ਵੀ ਦੇਰ ਨਹੀਂ ਹੁੰਦੀ। ਸ਼ੁਰੂਆਤ ਅੱਜ ਹੋ ਗਈ ਹੈ ਤੇ ਬਹੁਤ ਵਧੀਆ ਹੋ ਗਈ ਹੈ। ਬਾਕੀ ਤੁਹਾਡੇ ਸਾਰਿਆਂ ਦੇ ਏਕੇ ਦੇ ਉੱਤੇ ਡਿਪੈਂਡ ਕਰਨਾ ਵਾ ਵੀ ਤੁਸੀਂ ਇਹ ਏਕੇ ਨੂੰ ਕਿੰਨਾ ਕੁ ਬਰਕਰਾਰ ਰੱਖ ਪਾਉਂਦੇ ਹੋ।
ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਅਧਿਕਾਰ ਹੈਗਾ ਇਸ ਤਰ੍ਹਾਂ ਸੋਸ਼ਲ ਮੀਡੀਆ ਜਾਂ ਵੈਬ ਪੋਰਟਲ ਨੂੰ ਇਸ ਤਰ੍ਹਾਂ ਕਰਨਾ ਕਿ ਨਹੀਂ ਕਰ ਸਕਦੇ ਜਾਂ ਇਹ ਉਹ
ਅੱਗੋਂ ਲਈ ਰਣਨੀਤੀ ਤਿਆਰ ਕੀਤੀ ਆਪਾਂ?
ਨਹੀਂ, ਦੇਖੋ ਗੱਲ ਪਤਾ ਕੀ ਹੈ ਵੀ ਇਹ ਜਿਹੜਾ ਪ੍ਰਿੰਟ ਮੀਡੀਆ ਹੈ ਨਾ, ਮੈਂ ਖੁੱਲ੍ਹ ਕੇ ਗੱਲ ਕਰਦਾ, ਮੈਂ ਹਮੇਸ਼ਾ ਹੀ ਖੁੱਲ੍ਹ ਕੇ ਗੱਲ ਕੀਤੀ ਹੈ। ਪ੍ਰਿੰਟ ਮੀਡੀਆ ਜਿਹੜਾ ਹੈ ਨਾ, ਉਹ ਸੋਸ਼ਲ ਮੀਡੀਆ ਨੂੰ, YouTube ਚੈਨਲਾਂ ਨੂੰ ਪੱਤਰਕਾਰ ਦਾ ਦਰਜਾ ਨਹੀਂ ਮਿਲਣ ਦੇ ਰਿਹਾ। ਇਹ ਸਾਰੀ ਸਾਜ਼ਿਸ਼ ਉਹਨਾਂ ਦੀ ਹੈ। ਜਿਹੜੇ ਜ਼ਿਲ੍ਹੇ ਦੇ ਵਿੱਚ ਪੰਜਾਹ ਪੰਜਾਹ ਇੱਕ ਅਖਬਾਰ ਦੇ ਯੈਲੋ ਕਾਰਡ ਬਣਾ ਕੇ ਦਿੱਤੇ ਜਾਂਦੇ ਨੇ, ਉਹ ਕਰਨੇ ਕੀ ਪੰਜਾਹ ਬੰਦੇ ਯਾਰ, ਕੀ ਕਰਨੇ ਨੇ ਇੱਕ ਜ਼ਿਲ੍ਹੇ ਦੇ ਵਿੱਚ ਪੀਲੇ ਕਾਰਡ? ਤਾਂ ਕਿ ਇਹਨਾਂ ਨੂੰ ਦਬਾਇਆ ਜਾ ਸਕੇ ਤੇ ਪ੍ਰੈਸ ਕਲੱਬਾਂ ਦੇ ਉੱਤੇ ਕਬਜ਼ੇ ਕੀਤੇ ਜਾ ਸਕਣ। ਸਿਰਫ ਇਸ ਲਈ ਇਹ ਸਰਕਾਰ ਦੀਆਂ ਇਹ ਸਰਕਾਰ ਦੀਆਂ ਨੀਤੀਆਂ ਨੇ ਤੇ ਤੁਹਾਨੂੰ ਜਾਗਰੂਕ ਹੋਣਾ ਪੈਣਾ, ਆਪਣੇ ਹੱਕ ਲੈਣੇ ਪੈਣੇ ਨੇ ਤੇ ਆਪਣੀ ਹੋਂਦ ਦਾ ਅਹਿਸਾਸ ਕਰਾਉਣਾ ਪੈਣਾ।
ਤੁਸੀਂ ਇਹਨੂੰ ਰਿਟਨ ਫਾਰਮ 'ਚ ਵੀ ਲੈ ਲੈ ਕੇ ਜਾਓਗੇ ਜਾਂ ਸਿਰਫ ਮੀਟਿੰਗਾਂ ਕਰ ਰਹੇ ਹੋ?
ਇਹਦੇ ਸਬੰਧ ਦੇ ਵਿੱਚ ਜੋ ਭਾਈਚਾਰਾ ਫੈਸਲਾ ਕਰੇਗਾ, ਅਜੇ ਤੇ ਫੈਸਲਾ ਇਹ ਕੀਤਾ ਗਿਆ ਵੀ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾਏਗਾ, ਪਰ ਇਸ ਵੇਲੇ ਜਿਹੜੀ ਅੰਮ੍ਰਿਤਸਰ ਪ੍ਰੈਸ ਕਲੱਬ ਦੀਆਂ ਚੋਣਾਂ ਉਹ ਸਿਰ ਤੇ ਨੇ ਤੇ ਜੋ ਵੀ ਇਹ ਇਹਨੂੰ ਅਮਲੀ ਜਾਮਾ ਜਿਹੜਾ ਉਹ ਪ੍ਰੈਸ ਕਲੱਬ ਦੀਆਂ ਚੋਣਾਂ ਤੋਂ ਬਾਅਦ ਹੀ ਪਹਿਨਾਇਆ ਜਾਏਗਾ, ਪਰ ਇਹਦੀ ਸ਼ੁਰੂਆਤ ਕੱਲ੍ਹ ਡੀਸੀ ਸਾਹਿਬ ਨੂੰ ਮਿਲ ਕੇ ਕਰਤੀ ਜਾਊਗੀ।
ਤੁਸੀਂ ਕੋਈ ਮੀਟਿੰਗ ਬਣਾ ਲਈ ਹੈ, ਇਹਦੇ ਵਿੱਚ ਕੋਈ ਐਸੋਸੀਏਸ਼ਨ ਬਣਾ ਲਈ ਹੈ ਜਾਂ ਕੋਈ ਬੋਡੀ ਬਣਾਈ ਗਈ ਅੱਜ?
ਦੇਖੋ ਜੀ, ਇਹ ਸਾਰਾ ਭਾਈਚਾਰੇ ਨੇ ਆਪ ਫੈਸਲਾ ਕਰਨਾ, ਅਜੇ ਕੋਈ ਵੀ ਬੋਡੀ ਹੋਂਦ ਦੇ ਵਿੱਚ ਨਹੀਂ ਆਈ ਤੇ ਭਰਾਵਾਂ ਨੇ ਮਿਲ ਕੇ ਫੈਸਲਾ ਕਰਨਾ ਵੀ ਅਸੀਂ ਕੀ ਕਰਨਾ ਹੈ ਤੇ ਇਹਦੇ ਲਈ ਜਿਹੜੀ ਵੀ ਜਥੇਬੰਦੀ ਦੀ ਲੋੜ ਹੋਏਗੀ ਸਮਾਂ ਆਉਣ ਤੇ ਬਣਾਈ ਜਾਏਗੀ।
ਮੀਟਿੰਗ ਕੀਤੀ, ਕੋਈ ਸਹਿਮਤੀ
ਬਿਲਕੁਲ ਜੀ, ਮੈਂ ਆਪਣੇ ਤੌਰ ਤੇ ਕਹਿਣਾ ਵਾਂ ਵੀ ਮੈਂ ਆਪਣੇ ਜਥੇਬੰਦ ਆਪਣੇ ਜਥੇਬੰਦਕ ਤੌਰ ਤੇ ਵੀ ਤੇ ਮੈਂ ਆਪਣੇ ਨਿੱਜੀ ਤੌਰ ਤੇ ਵੀ ਆਪਣੇ ਭਰਾਵਾਂ ਦੇ ਨਾਲ ਆ, ਸੋਸ਼ਲ ਮੀਡੀਆ ਦੇ ਪੱਤਰਕਾਰਾਂ ਦੇ ਨਾਲ ਆ। ਇਹਨਾਂ ਨੂੰ ਜਦੋਂ ਵੀ ਮੇਰੀ ਲੋੜ ਪੈਂਦੀ, ਅੱਧੀ ਰਾਤ ਨੂੰ ਵੀ ਲੋੜ ਪੈਂਦੀ ਆ, ਅੱਗੇ ਵੀ ਇਹਨਾਂ ਦੀ ਸੇਵਾ 'ਚ ਹਾਜ਼ਰ ਹੁੰਦਾ ਰਿਹਾ ਵਾਂ ਤੇ ਅਗਾਂਹ ਵੀ ਹੋਵਾਂਗਾ। ਧੰਨਵਾਦ।
ਨਾਮ ਦੱਸ ਕੇ ਤੇ ਅੱਜ ਦੀ ਮੀਟਿੰਗ ਦਾ।
ਮੇਰਾ ਨਾਮ ਜਤਿੰਦਰ ਸਿੰਘ ਜੀ। ਅੱਜ ਜਿਹੜੀ ਮੀਟਿੰਗ ਕੀਤੀ ਗਈ ਆ, ਇਹ ਵੈਬ ਚੈਨਲਾਂ ਦੇ ਮਸਲੇ ਦੇ ਉੱਤੇ ਕੀਤੀ ਗਈ ਆ, ਕਿਉਂਕਿ ਲੰਮੇ ਸਮੇਂ ਤੋਂ ਜਿਹੜੇ ਵੈਬ ਚੈਨਲਾਂ ਦੇ ਵੀਰ ਨੇ ਉਹ ਆਪਣੇ ਖੇਤਰ ਦੇ ਵਿੱਚ ਜਾ ਕੇ ਵਧੀਆ ਸੇਵਾਵਾਂ ਨਿਭਾ ਰਹੇ ਨੇ, ਪਰ ਅੱਜ ਜਦੋਂ ਚੋਣਾਂ ਦਾ ਸਮਾਂ ਆਇਆ ਹੈ ਤੇ ਉਹਨਾਂ ਨੂੰ ਅਣਗੌਲਿਆ ਕੀਤਾ ਗਿਆ ਹੈ। ਇਹ ਮੀਟਿੰਗ ਨਾ ਤੇ ਕਿਸੇ ਨੂੰ ਕੋਈ ਪ੍ਰਧਾਨ ਬਣਾਉਣ ਲਈ ਬਣ ਕੀਤੀ ਗਈ ਹੈ ਤੇ ਨਾ ਹੀ ਕਿਸੇ ਨੂੰ ਕੋਈ ਅਹੁਦਾ ਵੰਡਣ ਵਾਸਤੇ ਕੀਤੀ ਗਈ ਹੈ ਤੇ ਨਾ ਹੀ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ ਉਸ ਦਾ ਬਾਈਕਾਟ ਕਰਨ ਨੂੰ ਕੀਤੀ ਗਈ ਹੈ। ਹਰ ਇੱਕ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਹਰ ਇੱਕ ਨੇ ਆਪਣੀ ਸੋਚ ਤੇ ਸਮਝ ਦੇ ਨਾਲ ਵੋਟ ਪਾਉਣੀ ਹੈ। ਪਰ ਅੱਜ ਜਿਹੜੇ ਇੱਥੇ ਜਿਸ ਵਿਸ਼ੇ ਤੇ ਇੱਥੇ ਅੱਜ ਇਹ ਗੱਲ ਕੀਤੀ ਗਈ ਹੈ, ਇੱਥੇ ਮੁੱਦੇ ਵਿਚਾਰੇ ਗਏ ਨੇ, ਉਹ ਵੈਬ ਚੈਨਲਾਂ ਵਾਲਿਆਂ ਦੇ ਹੋਣ ਦੇ ਨੇ ਤੇ ਅੱਜ ਬੜੇ ਸੁਚੱਜੇ ਢੰਗ ਦੇ ਨਾਲ ਉਹਦੇ ਉੱਤੇ ਵਿਚਾਰਾਂ ਕੀਤੀਆਂ ਗਈਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੈਬ ਚੈਨਲਾਂ ਵਾਲੇ ਵੀਰਾਂ ਨੂੰ ਜਾਅਲੀ ਪੱਤਰਕਾਰ ਕਹਿ ਕੇ ਤੇ ਉਹਨਾਂ ਨੂੰ ਪ੍ਰੈਸ ਕਾਨਫਰੰਸ ਚੋਂ ਬਾਹਰ ਕੱਢਿਆ ਜਾਂਦਾ ਹੈ ਜਾਂ ਹੋਰ ਕਈਆਂ ਥਾਵਾਂ ਤੋਂ ਜਿੱਥੇ ਸਰਕਾਰੀ ਪ੍ਰੋਗਰਾਮ ਹੁੰਦੇ ਨੇ ਉੱਥੇ ਉਹਨਾਂ ਨੂੰ ਉਹ ਪ੍ਰੋਗਰਾਮ ਕਰਨ ਤੋਂ ਰੋਕਿਆ ਜਾਂਦਾ ਹੈ, ਉਹਨਾਂ ਨੂੰ ਲੈ ਕੇ ਅੱਜ ਇੱਥੇ ਵਿਚਾਰਾਂ ਚ ਵਿਚਾਰ ਚਰਚਾ ਕੀਤੀ ਗਈ ਹੈ ਤੇ ਜਿਹਦੇ ਵਿੱਚ ਇਹ ਵਿਚਾਰ ਕੀਤਾ ਗਿਆ ਹੈ ਕਿ ਜਿਹੜੇ ਵੈਬ ਚੈਨਲ ਦੇ ਵਿੱਚ ਕੰਮ ਕਰ ਰਹੇ ਨੇ, ਚਾਹੇ ਉਹ ਵੈਬ ਚੈਨਲ ਛੋਟਾ ਹੈ ਜਾਂ ਵੱਡਾ ਹੈ, ਤੇ ਉਹਨਾਂ ਪੱਤਰਕਾਰਾਂ ਦੀ ਹੋਂਦ ਜਿਹੜੀ ਆ ਉਸ ਨੂੰ ਬਚਾਉਣ ਵਾਸਤੇ ਅੱਜ ਸਵੇਰੇ ਇੱਕ ਜਿਹੜਾ ਮੰਗ ਪੱਤਰ ਹੈ ਉਹ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਿੱਤਾ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਵੀ ਉਹੀ ਮਾਨਤਾ ਦਿੱਤੀ ਜਾਵੇਗੀ ਜਿਹੜੇ ਕਿ ਦੂਜੇ ਚੈਨਲਾਂ ਵਾਲੇ ਆਪਣੇ ਆਪ ਨੂੰ ਵੱਡੇ ਚੈਨਲ ਵਾਲੇ ਦੱਸ ਕੇ ਜਾਂ ਵੱਡੀਆਂ ਅਖਬਾਰਾਂ ਵਾਲੇ ਦੱਸ ਕੇ ਜਿਹੜੇ ਨੇ ਉਹ ਇਹਨਾਂ ਨੂੰ ਪਿਛਾਂਹ ਕਰਦੇ ਨੇ। ਤੇ ਇਹੀ ਗੱਲ ਮੈਂ ਫਿਰ ਦੁਹਰਾਉਣੀ ਚਾਹਾਂਗਾ ਕਿ ਵੇਖੋ, ਕੋਈ ਵੀ ਪੱਤਰਕਾਰ ਚਾਹੇ ਉਹ ਵੈਬ ਚੈਨਲ ਤੇ ਕੰਮ ਕਰਦਾ ਏ, ਉਹ ਕੋਈ ਛੋਟਾ ਨਹੀਂ, ਤੇ ਜਿਹੜਾ ਕੋਈ ਕਿਸੇ ਸੈਟੇਲਾਈਟ ਚੈਨਲ ਤੇ ਜਾਂ ਕਿਸੇ ਵੱਡੇ ਚੈਨਲ ਤੇ ਕੰਮ ਕਰਦਾ ਏ ਉਹ ਕੋਈ ਪੱਤਰਕਾਰ ਵੱਡਾ ਨਹੀਂ। ਵੱਡਾ ਪੱਤਰਕਾਰ ਬਣਨ ਵਾਸਤੇ ਛੋਟੇ ਤੋਂ ਵੱਡਾ ਹੋਣਾ ਪੈਂਦਾ, ਕਿਉਂਕਿ ਜਦੋਂ ਮਾਂ ਦੇ ਢਿੱਡ ਦੇ ਵਿੱਚੋਂ ਤੇ ਕੋਈ ਵੱਡਾ ਪੱਤਰਕਾਰ ਬਣ ਨਹੀਂ ਜਾਂਦਾ, ਤੇ ਪੱਤਰਕਾਰ ਬਣਨ ਵਾਸਤੇ ਉਸ ਨੂੰ ਕਈ ਜਿਹੜੀਆਂ ਪੌੜੀਆਂ ਨੇ ਉਹ ਚੜ੍ਹ ਕੇ ਤੇ ਫਿਰ ਜਾ ਕੇ ਵੱਡੇ ਪੱਤਰਕਾਰ ਦਾ ਰੁਤਬਾ ਜਿਹੜਾ ਹਾਸਲ ਹੁੰਦਾ ਹੈ। ਤੇ ਮੈਂ ਸਾਰੇ ਉਹਨਾਂ ਵੱਡੇ ਪੱਤਰਕਾਰ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਅੱਜ ਜਿਹੜੇ ਜਿਨ੍ਹਾਂ ਨੂੰ ਅਸੀਂ ਜਾਲੀ ਪੱਤਰਕਾਰ ਜਾਂ ਛੋਟੇ ਪੱਤਰਕਾਰ ਕਹਿੰਦੇ ਆ, ਉਹਨਾਂ ਨੂੰ ਆਪਣੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨ ਦਾ ਮੌਕਾ ਦਈਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਾਡੇ ਵਾਂਗ ਜਾਂ ਜਿਹੜੇ ਜਿਹੜੇ ਮੇਰੇ ਵੀਰ ਇਹਨਾਂ ਨੂੰ ਛੋਟਾ ਸਮਝਦੇ, ਉਹਨਾਂ ਵਾਂਗ ਇਹ ਬੁਲੰਦੀਆਂ ਦੇ ਉੱਤੇ ਆਣ ਕੇ ਤੇ ਆਪਣਾ ਕੰਮ ਕਰਨ। ਮੈਂ ਫਿਰ ਇਹ ਗੱਲ ਦੁਹਰਾਉਣੀ ਚਾਹੁੰਦਾ ਹਾਂ ਕਿ ਨਾ ਤੇ ਇਹ ਚੋਣਾਂ ਦੇ ਸਬੰਧ ਦੇ ਵਿੱਚ ਤੇ ਨਾ ਹੀ ਕੋਈ ਇਹ ਯੂਨੀਅਨ ਬਣਾਉਣ ਦੇ ਸਬੰਧ ਵਿੱਚ, ਇਹ ਸਿਰਫ ਤੇ ਸਿਰਫ ਵੈਬ ਚੈਨਲਾਂ ਦੇ ਹੱਕਾਂ ਦੇ ਉੱਤੇ ਵਿਚਾਰ ਵਟਾਂਦਰਾ ਕਰਨ ਵਾਸਤੇ ਜਿਹੜੀ ਇਹ ਅੱਜ ਪ੍ਰੈਸ ਕਾਨਫਰੰਸ ਹੈ ਉਹ ਕੀਤੀ ਗਈ ਹੈ।